ਭਾਈ, ਕੀ ਨਾਮ ਕੀ ਤੁਹਾਡਾ?
ਸੁਰਿੰਦਰਪਾਲ ਜੀ।
ਪਿਤਾ ਦਾ ਨਾਮ?
ਚਰਨਦਾਸ ਜੀ।
ਭਾਜੀ, ਕੀ ਹੋਇਆ ਤੁਹਾਡੀ ਦੁਕਾਨ ਦੇ ਉੱਪਰ?
ਅਸੀਂ ਬੈਠੇ ਹਾਂ ਜੀ, ਅਸੀਂ ਘਰ ਨੂੰ ਜਾਣ ਦੀ ਤਿਆਰੀ ਸੀ ਸਾਡੀ ਤੇ ਇੱਕ ਬੰਦਾ ਆਇਆ, ਉਹਨੇ ਇੱਕ ਕਸਟਮਰ ਖੜਾ ਸੀ ਜੀ ਤੇ
ਅੰਦਰ ਵੜਿਆ ਤੇ ਕਹਿਣ ਲੱਗਿਆ ਕਿ
ਹੋਇਆ ਕੀ ਹੈ ਭਾਜੀ, ਦੱਸਿਓ ਜਾਣਕਾਰੀ।
ਬਸ ਜੀ, ਉਹ ਬੰਦਾ ਹੈ ਜੀ, ਉਹਦੇ ਆਪਣਾ ਨੀਲੇ ਪਟਕੇ ਨਾਲ ਮੂੰਹ ਬੰਨਿਆ ਸੀ ਉਹਨੇ ਜੀ।
ਅੱਛਾ ਜੀ।
ਤੇ ਅਸੀਂ ਕਹਿੰਦੇ ਕਿਤੇ ਮਜ਼ਾਕ ਕਰੀ ਜਾਂਦਾ ਜੀ, ਮੈਂ ਗੋਲੀ ਮਾਰ ਦੇਣੀ, ਗੱਲਾਂ ਦੇ ਦਿਓ। ਅਸੀਂ ਕਹਿੰਦੇ ਮਜ਼ਾਕ ਕਰੀ ਜਾਂਦਾ ਕੋਈ ਬੰਦਾ ਸਾਨੂੰ ਜਾਣ ਵਾਲਾ, ਤਾਂ ਬਈ ਗੋਲੀ ਮਾਰ ਦੇਣੀ ਆ। ਤੇ ਮੈਂ ਇੱਕਦਮ ਬਾਹਰ ਨੂੰ ਭੱਜਾ ਜੀ, ਉਹਨੇ ਮੇਰੇ ਗੋਲੀ ਮਾਰੀ ਜੀ ਲੱਤ ਦੇ ਵਿੱਚ।
ਕਿੱਥੇ ਕਿੱਥੇ ਗੋਲੀ ਮਾਰੀ ਉਹਨਾਂ ਨੇ?
ਮੇਰਾ ਮੋਬਾਈਲ ਵੀ ਲੈ ਗਿਆ ਜੀ ਉਹ।
ਮੋਬਾਈਲ ਵੀ ਲੈ ਗਿਆ?
ਹਾਂਜੀ।
ਕਿਹੋ ਜਿਹਾ ਸੀਗਾ, ਮੋਨਾ ਸੀ, ਕੱਲਾ ਸੀ?
ਇਹ ਨਹੀਂ, ਸਰਦਾਰ ਸੀ ਬੰਦਾ ਜੀ।
ਅੱਛਾ ਜੀ।
ਸਰਦਾਰ ਸੀ।
ਕੋਈ ਕੈਮਰੇ ਵਗੈਰਾ ਲੱਗੇ ਹੋਏ ਉੱਥੇ?
ਹਾਂਜੀ, ਲੱਗਿਆ ਹੋਇਆ ਹੈ।
ਤੇ ਕਿੱਥੇ ਕਿੱਥੇ ਵੱਜੀ ਗੋਲੀ ਤੁਹਾਡੇ?
ਆਹ ਦੋ ਲੱਤਾਂ 'ਚ ਵੱਜੀ ਜੀ ਦੋ ਗੋਲੀਆਂ।
ਕੱਲਾ ਬੰਦਾ ਹੀ ਸੀ?
ਹਾਂ, ਇਕੱਲਾ ਬੰਦਾ ਆਇਆ ਜੀ।
ਅੰਦਰ ਤਾਂ ਇਕੱਲਾ ਹੀ ਆਇਆ ਜੀ।
ਹਾਂਜੀ, ਬਾਹਰ ਨਹੀਂ ਸਾਨੂੰ ਪਤਾ ਨਹੀਂ ਕੀ ਹੈ।
ਬਾਹਰ ਪਤਾ ਨਹੀਂ ਜੀ ਕੀ।
ਗੱਡੀ ਖੜੀ ਸੀ ਕਿ ਕੀ ਚੱਕਰ ਸੀ।
नाम क्या तुम्हारा?
ਮੇਰਾ ਗੰਗਾ ਦਾਸ ਜੀ।
कहाँ पे काम करते हो?
ਗਾਂਧੀ ਰੋਡ 'ਤੇ ਜੀ।
क्या हुआ क्या दुकान पे आज?
ਦੁਕਾਨ 'ਤੇ ਹੈ ਜੀ, ਅਸੀਂ ਦੋ ਜਣੇ ਬਾਊ ਜੀ ਗੱਲੇ ਤੇ ਬੈਠੇ ਸੀਗੇ, ਮੈਂ ਕਸਟਮਰ ਨੂੰ ਸਮਾਨ ਦੇਈ ਜਾਂਦਾ ਸੀਗਾ ਜੀ, ਤੇ ਉਹ ਦੋ ਜਣੇ ਉਹ ਸੀਗੇ। ਅਚਾਨਕ ਅੰਦਰ ਆਇਆ ਇੱਕ ਸਰਦਾਰ, ਮੂੰਹ ਬੰਨਿਆ ਹੋਇਆ ਸੀਗਾ ਜੀ, ਤੇ ਉਹ ਕਹਿੰਦਾ ਜੀ ਆਪਣਾ ਗੱਲਾ ਦੇ ਦਿਓ ਮੈਨੂੰ, ਹਵਾਲੇ ਕਰ ਦਿਓ। ਅਸੀਂ ਸਮਝਿਆ ਕਿ ਮਜ਼ਾਕ ਕਰੀ ਜਾਂਦਾ ਵਾ। ਮੈਂ ਕਿਹਾ ਉਹਨੂੰ ਐ ਹੱਥ ਵੀ ਲਾਇਆ ਮੈਨੂੰ, ਮੈਂ ਕਿਹਾ ਕੀ ਮਜ਼ਾਕ ਕਰੀ ਜਾਂਦਾ ਯਾਰ? ਉਹ ਕਹਿੰਦਾ ਮਜ਼ਾਕ ਨਹੀਂ, ਗੋਲੀ ਮਾਰ ਦੇਣੀ ਆ ਮੈਂ, ਤੇ ਥੱਲੇ ਨੂੰ ਗੋਲੀ ਚਲਾਈ ਇੱਕ, ਠਾਹ ਜੀ ਵੱਜੀ। ਮੈਂ ਸਮਝਿਆ ਕਿ ਓਰੀਜਨਲ ਗੋਲੀ ਚਲਾਈ ਜਾਂਦਾ ਹੈ, ਤੇ ਮੈਨੂੰ ਧੱਕਾ ਜਦੋਂ ਮਾਰਿਆ ਮੈਂ ਡਿੱਗ ਪਿਆ। ਮੈਂ ਫਿਰ ਉਹ ਓਹਲੇ ਉਹਨੂੰ ਹੋ ਗਿਆ ਜੀ, ਪਰੇ ਨੂੰ ਹੋ ਗਿਆ। ਤੇ ਬਾਊ ਜੀ ਜਦੋਂ ਬਾਊ ਜੀ ਵੀ ਸਮਝੇ ਕਿ ਤੇ ਮਜ਼ਾਕ ਕਰੀ ਜਾਂਦਾ ਵਾ। ਬਾਊ ਜੀ ਵੀ ਆ ਕੇ ਕਹਿੰਦੇ ਕੀ ਕਰੀ ਜਾਂਦੇ ਯਾਰ, ਕਿਉਂ ਮਜ਼ਾਕ ਕਰੀ ਜਾਂਦਾ ਵਾ? ਫਿਰ ਬਾਊ ਜੀ ਦੀ ਗੋਲੀਆਂ ਮਾਰਤੀਆਂ ਫੜਕ ਫੜਕ।
ਕਿੱਥੇ ਕਿੱਥੇ ਵੱਜੀਆਂ ਗੋਲੀਆਂ?
ਦੋਨੇ ਪੱਟਾਂ ਤੇ ਵੱਜੀਆਂ ਜੀ।
ਕੋਈ ਸੀਸੀਟੀਵੀ ਵਗੈਰਾ ਵੀ ਹੈਗੀ ਉੱਥੇ?
ਹਾਂਜੀ, ਹੈਗਾ ਜੀ।
ਪਤਾ ਲੱਗਿਆ ਕੌਣ ਬੰਦਾ ਸੀ ਜਾਂ ਇਕੱਲਾ ਸੀ ਕਿਵੇਂ ਸੀ?
ਕੋਈ ਪਤਾ ਨਹੀਂ ਜੀ ਲੱਗਾ ਸਰਦਾਰ।
ਕਿੰਨੇ ਟਾਈਮ ਸੀ?
ਇੱਕ ਫਾਇਰਿੰਗ ਦਾ ਮਾਮਲਾ ਆਇਆ ਸਾਹਮਣੇ।
ਕੀ ਮਾਮਲਾ ਸੀ?
ਇੱਕ ਪੇਸ਼ੈਂਟ ਆਇਆ ਸੀ ਸਾਡੇ ਕੋਲ, ਗਨ ਸ਼ਾਟ ਦਾ ਮਾਮਲਾ ਸੀਗਾ। ਸੁਰਿੰਦਰ ਪਾਲ ਨਾਮ ਸੀਗਾ ਪੇਸ਼ੈਂਟ ਦਾ, 57 ਸਾਲ ਉਮਰ ਸੀ ਉਹਦੀ। ਗਾਂਧੀ ਰੋਡ ਤੇ ਉਹ ਗਨ ਸ਼ਾਟ ਹੋਇਆ।
ਕਾਰਨ ਕੀ ਹੋਇਆ ਜੀ?
ਕਾਰਨ ਉਹ ਕਹਿ ਰਹੇ ਸੀ ਕਿ ਅਸੀਂ ਤਾਂ ਆਪਦੀ ਦੁਕਾਨ ਤੇ ਸੀਗੇ, ਉਹਨਾਂ ਦੇ ਕਰਿਆਨੇ ਦੀ ਕੋਈ ਦੁਕਾਨ ਹੈ ਕਿ ਕੋਈ ਸਮਾਨ ਲੈਣ ਆਇਆ ਸੀ। ਕੋਈ ਕੁੜੀ ਖੜੇ ਦੇ ਪਿੱਛੇ ਕੋਈ ਥਾਰ ਥੂਰ ਵਾਲੇ ਆਏ, ਉਹਨਾਂ ਨਾਲ ਬਹਿਸਬਾਜ਼ੀ ਤੇ ਉਹ ਕਹਿੰਦੇ ਅਸੀਂ ਗੋਲੀ ਮਾਰਨੀ ਹੈ। ਉਹ ਕਹਿੰਦਾ ਸ਼ਾਇਦ ਮਜ਼ਾਕ ਕਰਦੇ ਪਏ ਹੋ, ਪਰ ਉਹ ਦੋ ਗੋਲੀਆਂ ਮਾਰ ਕੇ ਚਲਾ ਗਿਆ।
ਸਰ, ਕਿੰਨੇ ਲੋਕ ਇੱਥੇ ਇੰਜਰਡ ਹੋਏ?
ਸੌਰੀ?
ਕਿੰਨੇ ਲੋਕ ਜ਼ਖਮੀ ਹੋਏ?
ਜ਼ਖਮੀ ਦਾ ਇੱਕ ਹੀ ਬੰਦਾ ਹੋਇਆ ਜੀ ਗੋਲੀ 'ਚ ਜੀ। ਗੋਲੀ ਥਾਈ ਤੇ ਲੱਗੀ ਉਹਦੇ, ਦੋਨੇ ਥਾਈ ਤੇ।
ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀ ਵੱਜੀ, ਇੱਕ ਸੱਜੇ ਖੱਬੇ ਪਾਸੇ, ਇੱਕ ਖੱਬੇ ਪਾਸੇ।
ਹੁਣ ਹਾਲਾਤ ਕੀ ਹੈ ਜੀ?
ਹਾਂਜੀ।
ਅਸੀਂ ਫਸਟ ਏਡ ਦੇਤੀ ਤੇ ਉਹਦੇ ਸੈਂਪਲ ਜੋ ਲੈਣੇ ਸੀ ਪਰਚਾ ਕੱਟਤਾ। ਐਕਸਰੇ ਵਾਸਤੇ ਅਸੀਂ ਉਹ ਬੁਲਾ ਲਿਆ ਸੀਗਾ ਸਾਡੇ ਐਕਸਰੇ ਵਾਲਾ ਤੇ ਉਹ ਫਰੀਦਕੋਟ ਲੈ ਕੇ ਚਲੇ ਗਏ।
ਕੋਈ ਲਾਈਟ ਦਾ ਮਾਮਲਾ ਵੀ ਸੀ ਇੱਥੇ ਆਪਣੇ ਸਿਵਲ ਹਸਪੀਟਲ 'ਚ?
ਜਦੋਂ ਐਕਸਰੇ ਕਰਨ ਆਇਆ ਸੀ, ਉਦੋਂ ਐਕਸਰੇ ਮਸ਼ੀਨ ਚੱਲੀ ਨਹੀਂ, ਲਾਈਟ ਚਲੀ ਗਈ ਸੀਗੀ, ਹਨੇਰੀ ਚੱਲ ਰਹੀ ਬਾਹਰ, ਤਾਂ ਕਰਕੇ ਸ਼ਾਇਦ ਹੋ ਗਿਆ।
ਸਰ, ਹੋਟਲ ਨਹੀਂ ਹੈਗੀ?
ਹੌਟਲਾਈਨ ਤਾਂ ਹੈ ਹੀ, ਪਰ ਉਹ ਐਕਸਰੇ ਹੋਇਆ ਨਹੀਂ। ਬਸ ਹੁਣ ਆਪਣੇ ਇਹਦੇ ਮਾਮਲੇ 'ਚ ਮੈਂ ਕੁਝ ਕਹਿ ਨਹੀਂ ਸਕਦਾ ਬਸ।
ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਲੱਗੀ?
ਪੇਸ਼ੈਂਟ ਠੀਕ ਸੀਗਾ ਉਹ। ਹੁਣ ਬਾਕੀ ਗੋਲੀ ਅੰਦਰ ਹੈ ਕਿ ਨਿਕਲ ਗਈ, ਉਹ ਤਾਂ ਚੈੱਕ ਕਰਕੇ ਪਤਾ ਚੱਲੂ।